ਸਵਾਗਤ ਹੈ। ਅੱਜ ਅਸੀਂ ਅ, ਇੱਕ ਖਾਸ ਕਹਾਣੀ ਤੇ ਗੱਲ ਕਰਾਂਗੇ, ਦੇਹਰਾਦੂਨ, ਉੱਤਰਾਖੰਡ ਤੋਂ।
ਹਾਂਜੀ।
ਸਾਡੇ ਕੋਲ ਸ਼੍ਰੀਮਤੀ ਹੇਮਾ ਕੰਡਾਰੀ ਬਾਰੇ ਕੁਝ ਜਾਣਕਾਰੀ ਹੈ, ਜਿਹੜੇ ਦ ਲੇਡੀਜ਼ ਬੁਟੀਕ ਐਂਡ ਕਲੈਕਸ਼ਨਸ ਚਲਾਉਂਦੇ ਨੇ।
ਅੱਛਾ।
ਤੇ ਦੇਖੋ, ਗੱਲ ਸਿਰਫ ਇੱਕ ਕੱਪੜਿਆਂ ਦੀ ਦੁਕਾਨ ਦੀ ਨਹੀਂ ਹੈ, ਇਹ ਉਹਨਾਂ ਦੇ ਆਪਣੇ ਸਫ਼ਰ ਬਾਰੇ ਹੈ, ਫੈਸ਼ਨ ਲਈ ਉਹਨਾਂ ਦਾ ਜਨੂੰਨ ਤੇ ਕਿਵੇਂ ਉਹ ਔਰਤਾਂ ਨੂੰ ਮਤਲਬ ਸ਼ਕਤੀ ਦੇਣ ਦੀ ਕੋਸ਼ਿਸ਼ ਕਰ ਰਹੇ ਨੇ।
ਬਿਲਕੁਲ, ਤੇ ਸਾਡਾ ਮਕਸਦ ਇਹੀ ਸਮਝਣਾ ਹੈ ਕਿ ਇੱਕ ਛੋਟਾ ਜਿਹਾ ਸਥਾਨਕ ਕਾਰੋਬਾਰ ਵੀ ਅ, ਫੈਸ਼ਨ ਰਾਹੀਂ ਆਪਣੇ ਭਾਈਚਾਰੇ ਤੇ ਕਿਵੇਂ ਅਸਰ ਪਾ ਸਕਦਾ ਹੈ।
ਹਾਂ, ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਦੋਂ ਹੋਈ? ਇਹ ਦੋ ਹਜ਼ਾਰ ਤੇਰਾਂ ਦੀ ਗੱਲ ਹੈ।
ਹਾਂਜੀ, ਦੋ ਹਜ਼ਾਰ ਤੇਰਾਂ।
ਹੇਮਾ ਕੰਡਾਰੀ ਜੀ, ਉਹ ਅਸਲ ਵਿੱਚ ਕਰਨਪ੍ਰਯਾਗ, ਚਮੋਲੀ ਤੋਂ ਨੇ।
ਹਾਂਜੀ।
ਪਰ ਉਹਨਾਂ ਨੇ ਦੇਹਰਾਦੂਨ ਵਿੱਚ ਬੁਟੀਕ ਖੋਲ੍ਹਿਆ।
ਅੱਛਾ, ਮਤਲਬ ਆਪਣੀ ਜਗ੍ਹਾ ਤੋਂ ਦੂਰ ਆ ਕੇ।
ਹਾਂ, ਤੇ ਇਹ ਸਿਰਫ ਕੰਮ ਸ਼ੁਰੂ ਕਰਨਾ ਨਹੀਂ ਸੀ, ਇੱਕ ਨਵੇਂ ਸ਼ਹਿਰ 'ਚ ਆਪਣੀ ਪਛਾਣ ਬਣਾਉਣਾ ਵੀ ਸੀ। ਇਹ ਆਪਣੇ ਆਪ 'ਚ ਵੱਡੀ ਗੱਲ ਹੈ, ਹੈ ਨਾ?
ਬਿਲਕੁਲ, ਬਹੁਤ ਵੱਡੀ ਗੱਲ। ਤੇ ਇੱਥੇ ਜਿਹੜੀ ਖਾਸ ਗੱਲ ਹੈ ਨਾ, ਉਹ ਇਹ ਹੈ ਕਿ ਇਹ ਸਫ਼ਰ ਸਿਰਫ ਇੱਕ ਥਾਂ ਤੋਂ ਦੂਜੀ ਥਾਂ ਜਾਣ ਦਾ ਨਹੀਂ।
ਅੱਛਾ।
ਜਿਹੜੀ ਜਾਣਕਾਰੀ ਮਿਲੀ ਹੈ, ਉਸ ਤੋਂ ਪਤਾ ਲੱਗਦਾ ਕਿ ਇਹ ਸਭ ਕੁਝ ਉਹਨਾਂ ਦੇ ਆਪਣੇ ਸ਼ੌਕ, ਆਪਣੇ ਜਨੂੰਨ ਤੋਂ ਸ਼ੁਰੂ ਹੋਇਆ। ਫੈਸ਼ਨ ਲਈ ਪਿਆਰ, ਚੰਗੀ ਕੁਆਲਿਟੀ ਲਈ ਜ਼ੋਰ ਤੇ ਸਭ ਤੋਂ ਵੱਧ ਲੋਕਾਂ ਨਾਲ ਜੁੜਨ ਦੀ ਇੱਛਾ, ਖਾਸ ਕਰਕੇ ਔਰਤਾਂ ਨਾਲ।
ਹੂੰ
ਇਹ ਸਿਰਫ ਕੱਪੜੇ ਵੇਚਣ ਦਾ ਕੰਮ ਨਹੀਂ, ਇਹ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਹੈ।
ਇਹ ਜੁੜਨ ਵਾਲੀ ਗੱਲ ਦਿਲਚਸਪ ਹੈ। ਇਸ ਬਾਰੇ ਕੁਝ ਹੋਰ ਪਤਾ ਲੱਗਾ? ਮਤਲਬ ਉਹ ਕਿਵੇਂ ਕਰਦੇ ਨੇ ਇਹ? ਕੀ ਇਹ ਸਿਰਫ ਚੰਗੀ ਗਾਹਕ ਸੇਵਾ ਹੈ ਜਾਂ ਕੁਝ ਹੋਰ ਵੀ ਹੈ?
ਲੱਗਦਾ ਹੈ ਇਹ ਉਸ ਤੋਂ ਵੱਧ ਹੈ। ਜਾਣਕਾਰੀ ਇਸ਼ਾਰਾ ਕਰਦੀ ਹੈ ਕਿ ਹੇਮਾ ਜੀ ਖੁਦ ਕਲੈਕਸ਼ਨ ਤਿਆਰ ਕਰਨ ਵਿੱਚ ਸ਼ਾਮਿਲ ਹੁੰਦੇ ਨੇ।
ਅੱਛਾ, ਖੁਦ?
ਹਾਂਜੀ, ਉਹ ਨਵੇਂ ਟ੍ਰੈਂਡਸ ਦੇਖਦੇ ਨੇ, ਵੱਖਰੇ ਕਿਸਮ ਦੇ ਕੱਪੜੇ, ਨਵੇਂ ਡਿਜ਼ਾਈਨ ਲੱਭਦੇ ਨੇ। ਸ਼ਾਇਦ ਮਤਲਬ ਇਹ ਵੀ ਹੋ ਸਕਦਾ ਕਿ ਉਹ ਸਥਾਨਕ ਕਾਰੀਗਰਾਂ ਨਾਲ ਕੰਮ ਕਰਦੇ ਹੋਣ।
ਹੋ ਸਕਦਾ ਹੈ, ਬਿਲਕੁਲ।
ਜਾਂ ਜਿਵੇਂ ਗੜਵਾਲੀ ਕਢਾਈ ਹੁੰਦੀ ਹੈ, ਉਸ ਨੂੰ ਨਵੇਂ ਸਟਾਈਲ 'ਚ ਪੇਸ਼ ਕਰਦੇ ਹੋਣ। ਇਹੀ ਉਹ ਤਜਰਬਾ ਬਣਾਉਂਦਾ ਹੈ ਜਿਸ ਦੀ ਆਪਾਂ ਗੱਲ ਕਰ ਰਹੇ ਸੀ, ਕਿ ਕੱਪੜਾ ਸਿਰਫ ਪਾਉਣ ਵਾਲੀ ਚੀਜ਼ ਨਾ ਰਹੇ, ਇੱਕ ਕਹਾਣੀ ਬਣ ਜਾਵੇ।
ਹਾਂ। ਸਮਝ ਗਿਆ। ਤਾਂ ਇਹ ਇੱਕ ਤਰ੍ਹਾਂ ਨਾਲ ਪੁਰਾਣੇ ਤੇ ਨਵੇਂ ਦਾ ਮਿਸ਼ਰਣ ਹੋ ਗਿਆ, ਪਰੰਪਰਾ ਤੇ ਆਧੁਨਿਕਤਾ ਦਾ।
ਹਾਂ, ਬਿਲਕੁਲ।
ਤੇ ਇਸ ਦਾ ਔਰਤਾਂ ਦੇ ਸਸ਼ਕਤੀਕਰਨ ਨਾਲ ਕੀ ਸੰਬੰਧ ਬਣਦਾ, ਜਿਸ ਦਾ ਜ਼ਿਕਰ ਆਇਆ ਸੀ?
ਹਾਂ, ਜਾਣਕਾਰੀ ਇਸੇ ਮਿਸ਼ਰਣ ਵੱਲ ਇਸ਼ਾਰਾ ਕਰਦੀ ਹੈ, ਰਵਾਇਤੀ ਸੁੰਦਰਤਾ ਤੇ ਅੱਜ ਦੀ ਸ਼ੈਲੀ। ਤੇ ਜਿੱਥੋਂ ਤੱਕ ਸਸ਼ਕਤੀਕਰਨ ਦੀ ਗੱਲ ਹੈ, ਦੇਖੋ, ਇਸ ਦੇ ਕਈ ਮਤਲਬ ਹੋ ਸਕਦੇ ਨੇ।
ਹਾਂਜੀ।
ਇੱਕ ਤਾਂ ਸਿੱਧਾ ਜਿਹਾ ਹੈ, ਜਦੋਂ ਕੋਈ ਔਰਤ ਵਧੀਆ ਕੱਪੜੇ ਪਾਉਂਦੀ ਹੈ ਜਿਸ ਵਿੱਚ ਉਹ ਸੋਹਣੀ ਤੇ ਆਤਮ ਵਿਸ਼ਵਾਸੀ ਮਹਿਸੂਸ ਕਰੇ। ਹਾਂ, ਉਸ ਦਾ ਹੌਸਲਾ ਵੱਧਦਾ ਹੈ।
ਬਿਲਕੁਲ।
ਪਰ ਸ਼ਾਇਦ ਗੱਲ ਇਸ ਤੋਂ ਵੀ ਡੂੰਘੀ ਹੋਵੇ। ਜਿਵੇਂ ਜੇ ਉਹ ਸਥਾਨਕ ਮਹਿਲਾ ਕਾਰੀਗਰਾਂ ਨਾਲ ਕੰਮ ਕਰਦੇ ਹੋਣ ਤਾਂ ਇਹ ਆਰਥਿਕ ਤੌਰ ਤੇ ਵੀ ਮਦਦ ਹੋ ਸਕਦੀ ਹੈ।
ਅੱਛਾ, ਇਹ ਵੀ ਇੱਕ ਪਹਿਲੂ ਹੈ।
ਹਾਂ, ਭਾਵੇਂ ਜਾਣਕਾਰੀ 'ਚ ਸਿੱਧਾ ਨਹੀਂ ਲਿਖਿਆ, ਪਰ ਇਹ ਸੋਚਣ ਵਾਲੀ ਗੱਲ ਹੈ।
ਹੂੰ ਇਹ ਸਭ ਸੁਣਨ ਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਹੈ। ਇੱਕ ਔਰਤ ਉੱਦਮੀ ਆਪਣਾ ਕੰਮ ਵੀ ਚਲਾ ਰਹੀ ਹੈ ਤੇ ਇੱਕ ਮਕਸਦ ਵੀ ਨਾਲ ਲੈ ਕੇ ਚੱਲ ਰਹੀ ਹੈ। ਪਰ ਕੀ ਇਹ ਅਸਲ ਵਿੱਚ ਸੰਭਵ ਹੈ? ਮੇਰਾ ਮਤਲਬ ਕਿ ਇੱਕ ਛੋਟਾ ਜਿਹਾ ਬੁਟੀਕ ਸੱਚਮੁੱਚ ਔਰਤਾਂ ਦੇ ਸਸ਼ਕਤੀਕਰਨ ਵਰਗੇ ਵੱਡੇ ਟੀਚੇ ਤੇ ਕੋਈ ਖਾਸ ਅਸਰ ਪਾ ਸਕਦਾ ਹੈ?
ਹੂੰ ਇਹ ਇਹ ਸਵਾਲ ਬਹੁਤ ਵਾਜਿਬ ਹੈ। ਸ਼ਾਇਦ ਵੱਡੇ ਪੱਧਰ ਤੇ ਅਸਰ ਮਾਪਣਾ ਔਖਾ ਹੋਵੇ, ਪਰ ਸਾਨੂੰ ਇਹ ਯਾਦ ਰੱਖਣਾ ਪਊਗਾ ਕਿ ਸਸ਼ਕਤੀਕਰਨ ਹਮੇਸ਼ਾ ਵੱਡੀਆਂ ਲਹਿਰਾਂ ਨਾਲ ਨਹੀਂ ਆਉਂਦਾ।
ਹੂੰ
ਇਹ ਛੋਟੀਆਂ-ਛੋਟੀਆਂ ਗੱਲਾਂ 'ਚ ਵੀ ਹੁੰਦਾ ਹੈ। ਜਿਵੇਂ ਕਿਸੇ ਔਰਤ ਨੂੰ ਨੌਕਰੀ ਦੀ ਇੰਟਰਵਿਊ ਲਈ ਕੋਈ ਸਹੀ ਡਰੈਸ ਲੱਭਣ 'ਚ ਮਦਦ ਮਿਲ ਜਾਵੇ।
ਹਾਂ, ਇਹ ਵੀ ਇੱਕ ਤਰ੍ਹਾਂ ਦਾ ਸਸ਼ਕਤੀਕਰਨ ਹੈ।
ਬਿਲਕੁਲ। ਜਾਂ ਕਿਸੇ ਨੂੰ ਆਪਣੀ ਸੱਭਿਆਚਾਰਿਕ ਪਹਿਚਾਣ ਨੂੰ ਮਾਣ ਨਾਲ ਦਿਖਾਉਣ ਦਾ ਮੌਕਾ ਮਿਲੇ। ਹਰ ਇੱਕ ਗਾਹਕ ਜਿਸ ਨੂੰ ਥੋੜਾ ਜਿਹਾ ਵੀ ਆਤਮ ਵਿਸ਼ਵਾਸ ਮਿਲਦਾ ਹੈ, ਉਹ ਇੱਕ ਛੋਟਾ ਜਿਹਾ ਅਸਰ ਹੈ। ਤੇ ਜਦੋਂ ਇਹੋ ਜਿਹੇ ਬਹੁਤ ਸਾਰੇ ਛੋਟੇ ਅਸਰ ਇਕੱਠੇ ਹੁੰਦੇ ਨੇ,
ਤਾਂ ਉਹ ਮਹੱਤਵਪੂਰਨ ਬਣ ਜਾਂਦੇ ਨੇ।
ਹਾਂਜੀ, ਬਿਲਕੁਲ।
ਹੂੰ ਮੈਂ ਸਮਝ ਗਿਆ। ਤਾਂ ਜੇ ਆਪਾਂ ਸਾਰੀ ਗੱਲ ਨੂੰ ਜੋੜੀਏ, ਹੇਮਾ ਕੰਡਾਰੀ ਦੀ ਕਹਾਣੀ ਸਿਰਫ ਇੱਕ ਬੁਟੀਕ ਦੀ ਕਹਾਣੀ ਨਹੀਂ ਹੈ। ਇਹ ਹਿੰਮਤ, ਜਨੂੰਨ ਤੇ ਆਪਣੇ ਪੱਧਰ ਤੇ ਕੁਝ ਚੰਗਾ ਕਰਨ ਦੀ ਕੋਸ਼ਿਸ਼ ਬਾਰੇ ਹੈ।
ਸਹੀ ਗੱਲ।
ਦੋ ਹਜ਼ਾਰ ਤੇਰਾਂ ਤੋਂ ਦੇਹਰਾਦੂਨ ਵਿੱਚ ਉਹ ਫੈਸ਼ਨ ਨੂੰ ਇੱਕ ਜ਼ਰੀਆ ਬਣਾ ਕੇ ਔਰਤਾਂ ਦੀ ਮਦਦ ਕਰ ਰਹੀਆਂ ਨੇ, ਸਿਰਫ ਸੋਹਣਾ ਦਿਖਣ ਲਈ ਨਹੀਂ, ਸਗੋਂ ਸੋਹਣਾ ਮਹਿਸੂਸ ਕਰਨ ਲਈ ਵੀ।
ਬਿਲਕੁਲ, ਅਤੇ ਇਹ ਗੱਲ ਸਥਾਨਕ ਕਾਰੋਬਾਰਾਂ ਦੀ ਅਹਿਮੀਅਤ ਨੂੰ ਵੀ ਦਰਸਾਉਂਦੀ ਹੈ। ਇਹ ਸਿਰਫ ਪੈਸੇ ਧੇਲੇ ਦਾ ਕੰਮ ਨਹੀਂ ਕਰਦੇ, ਸਗੋਂ ਸਮਾਜ ਦੇ ਤਾਣੇ-ਬਾਣੇ ਨੂੰ ਵੀ ਮਜ਼ਬੂਤ ਕਰਦੇ ਨੇ।
ਹਾਂ।
ਹੇਮਾ ਕੰਡਾਰੀ ਦਾ ਕੰਮ, ਜਿਵੇਂ ਸਾਨੂੰ ਪਤਾ ਲੱਗਾ ਹੈ, ਇਸ ਗੱਲ ਦਾ ਸਬੂਤ ਹੈ ਕਿ ਕਾਰੋਬਾਰ ਤੇ ਭਾਈਚਾਰਕ ਭਾਵਨਾ ਇਕੱਠੇ ਚੱਲ ਸਕਦੇ ਨੇ।
ਇਹ ਸੱਚਮੁੱਚ ਪ੍ਰੇਰਣਾ ਦੇਣ ਵਾਲੀ ਗੱਲ ਹੈ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਸਾਡੇ ਆਲੇ-ਦੁਆਲੇ ਦੇ ਛੋਟੇ ਕਾਰੋਬਾਰ ਵੀ ਕਿਵੇਂ ਅ, ਸਿਰਫ ਚੀਜ਼ਾਂ ਜਾਂ ਸੇਵਾਵਾਂ ਤੋਂ ਵੱਧ ਕੁਝ ਦੇ ਰਹੇ ਨੇ।
ਹਾਂਜੀ, ਤੇ ਇਹੀ ਗੱਲ ਸਾਨੂੰ ਇੱਕ ਆਖਰੀ ਸਵਾਲ ਵੱਲ ਲੈ ਜਾਂਦੀ ਹੈ ਜਿਸ ਬਾਰੇ ਸੋਚਿਆ ਜਾ ਸਕਦਾ ਹੈ।
ਕੀ?
ਕਿ ਜਦੋਂ ਕੋਈ ਸਥਾਨਕ ਬੁਟੀਕ, ਜਿਵੇਂ ਹੇਮਾ ਕੰਡਾਰੀ ਦਾ, ਫੈਸ਼ਨ ਰਾਹੀਂ ਕਿਸੇ ਦੀ ਸੱਭਿਆਚਾਰਕ ਪਹਿਚਾਣ ਤੇ ਆਪਣੇ ਆਪ ਨੂੰ ਪ੍ਰਗਟ ਕਰਨ ਨੂੰ ਉਤਸ਼ਾਹ ਦਿੰਦਾ ਹੈ, ਤਾਂ ਕੀ ਇਹ ਸਮੇਂ ਦੇ ਨਾਲ ਉਸ ਭਾਈਚਾਰੇ ਦੀਆਂ ਔਰਤਾਂ ਦੇ ਸਮੂਹਿਕ ਸਵੈਮਾਣ ਤੇ ਤੇ ਆਪਣੀ ਵਿਰਾਸਤ ਨੂੰ ਦੇਖਣ ਦੇ ਨਜ਼ਰੀਏ ਤੇ ਵੀ ਕੋਈ ਅਸਰ ਪਾ ਸਕਦਾ ਹੈ?